ਭੈਣੇ, ਜਦੋਂ ਆਰਕੈਸਟਰਾ ਦਾ ਨਾਮ ਆਉਂਦਾ ਨਾ ਸਾਡੇ ਸਮਾਜ 'ਚ ਨਾ ਮੱਥੇ ਤੇ ਲੋਕ ਤਿਉੜੀਆਂ ਪਾ ਲੈਂਦੇ ਆ, ਅੱਛਾ ਕੁੜੀ ਆਹ ਕੰਮ ਕਰਦੀ ਹੈ, ਤੇ ਤੁਹਾਨੂੰ ਵੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ ਬਿਲਕੁਲ, ਮੈਂ ਇਹ ਚੀਜ਼ਾਂ ਦਾ ਸਾਹਮਣਾ ਕੀਤਾ ਆ।
ਹੂੰ।
ਮੇਰੀ ਮੰਮੀ ਨੂੰ ਕੁੱਟਣਾ ਉਹਨਾਂ ਨੇ ਬਹੁਤ ਜ਼ਿਆਦਾ, ਅੱਖਾਂ ਸਾਹਮਣੇ।
ਤੁਹਾਡੀ ਅੱਖਾਂ ਸਾਹਮਣੇ ਕਿੰਨਾ ਫੀਲ ਹੁੰਦਾ ਉਸ ਟਾਈਮ ਜਦੋਂ ਹੈ ਨਾ ਕੁੱਟਦੇ ਹੁੰਦੇ ਆ?
ਬਹੁਤ ਜ਼ਿਆਦਾ, ਪੁੱਛੋ ਨਾ ਤੁਸੀਂ। ਮੇਰੇ ਜਿਹੜਾ ਫੋਰਥ ਬ੍ਰਦਰ ਸੀਗਾ ਨਾ, ਮਤਲਬ ਮੇਰੀ ਛੋਟੀ ਭੈਣ ਤੋਂ ਬਾਅਦ ਜਿਹੜਾ ਬੱਚਾ ਹੋਣ ਵਾਲਾ ਸੀ, ਉਹ ਵੀ ਮੇਰੇ ਡੈਡੀ ਦੀ ਕੁੱਟਣ ਦੀ ਵਜ੍ਹਾ ਨਾਲ ਹੀ, ਉਹ ਮਤਲਬ ਮੰਮੀ ਨੂੰ ਅੱਠ ਮੰਥ ਚੱਲ ਰਿਹਾ ਸੀਗਾ ਅਤੇ ਡੈਡੀ ਨੇ ਉਹਨਾਂ 'ਤੇ ਹੱਥ ਚੱਕ ਲਿਆ, ਉਹਦੇ ਕਰਕੇ ਬੱਚੇ ਦੇ ਅੰਦਰ ਪੇਟ ਦੇ ਅੰਦਰ ਹੀ ਡੈਥ ਹੋ ਗਈ।
ਹੂੰ ਹੂੰ ਜੀ।
ਉਸ ਚੀਜ਼ ਕਰਕੇ ਮੇਰੀ ਮੋਮ ਨੇ ਬਹੁਤ ਕੁਛ ਝੱਲਿਆ। ਸਾਨੂੰ ਐਂ ਸੀਗਾ ਵੀ ਸਵੇਰੇ ਰੋਟੀਆਂ ਮਿਲ ਗਈਆਂ ਨਾ, ਸ਼ਾਮ ਦਾ ਕੋਈ ਪਤਾ ਨਹੀਂ ਪੱਕਣੀਆਂ ਕਿ ਨਹੀਂ।
ਹੂੰ।
ਐਵੇਂ ਦੇ ਦਿਨ ਵੀ ਆ ਗਏ ਸੀਗੇ। ਮੇਰੀ ਮੰਮੀ ਨੇ ਇੱਕ ਆਟੇ ਦੇ ਡੱਬੇ ਪਿੱਛੇ ਸੂਟ ਸਿਲਾਈ ਕੀਤੇ ਹੋਏ ਆ ਲੋਕਾਂ ਦੇ।
ਖੁਦ ਕਿੱਲਿਆਂ ਦੇ ਮਾਲਕ ਹੋ ਕੇ ਲੋਕਾਂ ਦੇ ਖਿਲ ਖੇਤਾਂ 'ਚ ਨਰਮਾ ਚੁਗਣਾ।
ਹਾਂਜੀ, ਨਰਮਾ ਚੁਗਣ ਚੱਲ ਜਾਣ ਦੇ ਨਾਲ ਚੁਗਾਵੀਆਂ ਦੇ ਨਾਲ ਦਿਹਾੜੀ 'ਤੇ ਜਾਣਾ ਮੈਂ ਅਤੇ ਮੇਰੀ ਮੰਮੀ ਨੇ।
ਹੂੰ।
ਬਾ ਹਾਂਜੀ, ਉਹੀ ਚਾਚੇ ਤਾਏ ਜਿਹੜੇ ਸਾਡੇ ਸਕੇ ਸੀਗੇ, ਖੇਤ ਦੇ ਵਿੱਚ ਭੁੰਜੇ ਬਹਿ ਕੇ ਰੋਟੀਆਂ ਖਾਧੀਆਂ ਹੋਈਆਂ ਨੇ ਦਿਹਾੜੀਦਾਰਾਂ ਨੂੰ।
ਪੰਦਰਾਂ ਸਾਲ ਦੀ ਉਮਰ 'ਚ। ਹੂੰ। ਹੂੰ। ਬੜਾ ਫੀਲ ਹੁੰਦਾ, ਬੜੇ ਦਿਲ ਤੇ ਸੱਟ ਲੱਗਦੀ ਆ ਉਸ ਟਾਈਮ।
ਬਹੁਤ, ਹਾਂਜੀ। ਉਹ ਪੱਚੀ ਸੌ ਰੁਪਏ ਮੇਰੇ ਹੱਥ 'ਚ ਆਇਆ, ਪਹਿਲੀ ਵਾਰ ਮੈਂ ਪੱਚੀ ਸੌ ਰੁਪਏ ਦੇਖਿਆ ਸੀ ਇਕੱਠਾ।
ਹੂੰ।
ਇੱਕਦਮ ਲਾਈਟਾਂ ਮੇਰੇ ਫੇਸ 'ਤੇ ਪਈਆਂ, ਜਦੋਂ ਲਾਈਟ ਆਡੀਅੰਸ ਕੰਨੀ ਘੁੰਮੀ, ਇਕੱਠ ਇੰਨਾ ਜ਼ਿਆਦਾ ਸੀਗਾ ਐਂਡ ਮੇਰੀਆਂ ਲੱਤਾਂ ਕੰਬ ਗਈਆਂ।
ਹੂੰ ਹੂੰ। ਹੂੰ। ਇਸ ਤੋਂ ਪਹਿਲਾਂ ਸਟੇਜ ਤੇ ਚੜ੍ਹੇ ਸੀ ਕਦੇ?
ਕਦੇ ਵੀ ਨਹੀਂ। ਮੈਂ ਕੰਧ 'ਚ ਸਿਰ ਮਾਰਨਾ ਸ਼ੁਰੂ ਕਰਤਾ ਉੱਥੇ ਹੀ।
ਉੱਥੇ ਹੀ?
ਸ਼ਾਮ ਨੂੰ ਉਹਨਾਂ ਨੇ ਮੈਨੂੰ ਪੱਚੀ ਸੌ ਰੁਪਇਆ ਦਿੱਤਾ।
ਅੱਛਾ, ਇੱਕ ਬ- ਮਤਲਬ ਇੱਕ ਵਾਰੀ ਸਟੇਜ ਤੇ ਗਏ ਸੀ, ਉਹਦਾ ਪੱਚੀ ਸੌ ਰੁਪਏ।
ਸਟੇਜ 'ਤੇ ਗਈ ਇੱਕ, ਉਹ ਵੀ ਮੈਂ ਪਰਫੋਰਮੈਂਸ ਨਹੀਂ ਕੀਤੀ, ਮੈਂ ਨਾਲ ਦੀ ਨਾਲ ਨੀਚੇ ਉਤਰ ਗਈ।
ਹੂੰ। ਨੀਚੇ।
ਆਰਕੈਸਟਰਾ ਲਾਈਨ ਦੀ ਉਹਦੀਆਂ ਡਰੈਸਾਂ ਰੈਡੀ ਹੁੰਦੀਆਂ ਸੀ ਸਾਡੀ ਬੁਟੀਕ ਤੋਂ, ਅਤੇ ਚਲੋ ਉਹਨੇ ਆਉਣਾ ਸ਼ੁਰੂ, ਉਹਨੇ ਮੈਨੂੰ ਨੋਟਿਸ ਕਰਨਾ ਸ਼ੁਰੂ ਕਰਤਾ ਅਤੇ ਉੱਥੇ ਉਹਦੀਆਂ ਡਰੈਸਸ ਰੈਡੀ ਹੁੰਦੀਆਂ ਸੀ ਸਾਡੀ ਬੁਟੀਕ ਤੋਂ, ਅਤੇ ਉਹਨੇ ਮੈਨੂੰ ਪਹਿਲਾਂ ਨੋਟਿਸ ਕਰਦੀ ਰਹੀ ਉਹ, ਉਹਨੇ ਮੈਨੂੰ ਪਹਿਲਾਂ ਨਹੀਂ ਬੋਲਿਆ, ਦੋ ਤਿੰਨ ਮੰਥ ਇੱਦਾਂ ਹੀ ਲੰਘ ਗਏ।
ਹੂੰ। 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 ਹੂੰ।
ਮੈਨੂੰ ਪਹਿਲਾਂ ਮੈਨੂੰ ਬਿਲਕੁਲ ਨੌਲੇਜ ਨਹੀਂ ਸੀ ਇਸ ਲਾਈਨ ਦੀ ਵੀ, ਮੈਨੂੰ ਆਏਂ ਸੀ ਵੀ ਇਹ ਕੰਮ ਬਾਰਾਂ ਮਹੀਨੇ ਤੀਹ ਦਿਨ ਹੀ ਚੱਲਦਾ ਰਹਿੰਦਾ। ਹੁਣ ਚਲੋ ਜਦੋਂ ਲਾਈਨ ਜੁਆਇਨ ਕਰ ਲਈ, ਹੁਣ ਪਤਾ ਲੱਗਿਆ ਵੀ ਚਾਰ ਕੁ ਮਹੀਨੇ ਕੰਮ ਹੁੰਦਾ ਆ।
ਜੀ। ਹੂੰ।
ਅਤੇ ਉਹਨੇ ਮੈਨੂੰ ਬੋਲਤਾ, ਕਹਿੰਦੀ ਤੇਰੀ ਹਾਈਟ ਇੰਨੀ ਜ਼ਿਆਦਾ ਆ ਵੀ ਤੂੰ ਸੋਹਣੀ ਆ। ਉਸ ਟਾਈਮ ਵੀ ਮਤਲਬ ਕਿ ਰੁਲੇ ਪੁਲੇ ਤਾਂ ਪਏ ਸੀਗੇ, ਬਸ ਉਹਨੇ ਮੇਰੀ ਹਾਈਟ ਦੇਖੀ, ਤੇਰੀ ਹਾਈਟ ਹੈਗੀ ਹੈ, ਤੇਰੀ ਫੇਸ ਬਿਊਟੀ ਹੈਗੀ ਹੈ, ਤੂੰ ਸਾਡੀ ਲਾਈਨ ਜੁਆਇਨ ਕਰ ਲਾ, ਵੀ ਤੈਨੂੰ ਦੋ ਹਜ਼ਾਰ ਰੁਪਇਆ ਪਰ ਡੇ ਮਿਲਿਆ ਕਰੂਗਾ।
ਬਿਲਕੁਲ। ਹੂੰ।
ਉਦੋਂ ਮੈਂ ਉਹਨੂੰ ਜਵਾਬ ਦੇ ਤਾ, ਮੈਂ ਕਿਹਾ ਵੀ ਨਹੀਂ ਬੱਬੇ, ਵੀ ਮੇਰੇ ਘਰ ਦੇ ਮੈਨੂੰ ਵੱਢ ਕੇ ਨੱਪ ਦੇਣਗੇ, ਵੀ ਇਹ ਚੀਜ਼ ਨਹੀਂ ਹੋ ਸਕਦੀ।
ਹੂੰ। ਹੂੰ।
ਉਹਨੂੰ ਮੈਂ ਜਵਾਬ ਦੇ ਤਾ, ਪਰ ਫਿਰ ਵੀ ਉਹ ਕੰਟੈਕਟ ਨੰਬਰ ਲਿਖਵਾ ਗਈ, ਕਹਿੰਦੀ ਇਨ ਕੇਸ ਤੈਨੂੰ ਇਨ ਫਿਊਚਰ ਤੈਨੂੰ ਲੱਗੇ ਨਾ ਵੀ ਤੂੰ ਇਹ ਲਾਈਨ ਜੁਆਇਨ ਕਰਨੀ ਆ ਤਾਂ ਤੂੰ ਮੈਨੂੰ ਕੰਟੈਕਟ ਕਰੀ।
ਹੂੰ।
ਉਹ ਗਿਆਰਾਂ ਫੇਸ ਦੀ ਹੋਈ ਸੀਗੀ, ਉਹਦਾ ਨਾਮ ਪ੍ਰੀਤੀ ਸੀ, ਮੈਨੂੰ ਅੱਜ ਵੀ ਯਾਦ ਹੈ।
ਜੀ।
ਅਤੇ ਚਲੋ ਉਹ ਚੀਜ਼ ਮੈਂ ਇਗਨੋਰ ਕਰਤੀ, ਉਹ ਇੱਦਾਂ ਹੀ ਪਿਆ ਰਿਹਾ ਨੰਬਰ। ਇਹ ਗੱਲ ਹੈਗੀ ਆ ਮੈਨੂੰ ਲੱਗਦੀ ਅਕਤੂਬਰ ਨਵੰਬਰ ਦੀ ਗੱਲ ਹੋਊਗੀ। ਉਸ ਤੋਂ ਬਾਅਦ ਮੈਂ ਘਰ ਗਈ, ਜਦੋਂ ਘਰੇ ਦੋ ਤਿੰਨ ਦਿਨ ਲਈ ਗਈ ਤਾਂ ਮੰਮੀ ਰੋਣ ਲੱਗ ਗਏ ਮੇਰੇ ਕੋਲ ਵੀ ਐਂ ਕਰਕੇ ਕੁਛ ਵੀ ਨਹੀਂ ਹੋ ਰਿਹਾ, ਕਿਉਂਕਿ ਉਹਦੇ ਵਿੱਚ ਜਿਹੜੀ ਉਹ ਕੰਪਨੀ ਸੀ ਉਹਦੇ ਵਿੱਚ ਮਾਸੀ ਨੇ ਦਸ ਹਜ਼ਾਰ ਰੁਪਇਆ ਭਰਵਾਇਆ ਸਾਡੇ ਤੋਂ, ਕਿਉਂਕਿ ਉਹ 'ਚ ਭਰਨਾ ਹੀ ਪੈਂਦਾ ਸੀ ਜੁਆਇਨਿੰਗ ਲਈ ਸਾਨੂੰ, ਉਹਨਾਂ ਦਾ ਰੂਲ ਹੀ ਇਹ ਸੀਗਾ।
ਹੂੰ। ਬਿਲਕੁਲ।
ਉਹ ਵੀ ਕਿਸੇ ਤੋਂ ਫੜ ਕੇ, ਅਤੇ ਉਹਦੇ ਵਿੱਚੋਂ ਕੁਛ ਵੀ ਨਹੀਂ ਨਿਕਲਿਆ ਅਤੇ ਉਹ ਵੀ ਡੁੱਬ ਗਈ ਉਹਦਾ।
ਹੂੰ। ਹੂੰ। ਉਹ ਵੀ ਨਹੀਂ।
ਫਿਰ ਮੇਰੀ ਛੋਟੀ ਭੈਣ ਨੂੰ ਤਾਂ ਮੰਮੀ ਨੇ ਵਾਪਸ ਹੀ ਬੁਲਾ ਲਿਆ ਅਤੇ ਮੈਂ ਉੱਥੇ ਰਹੀ। ਮੈਂ ਕਿਹਾ ਚਲੋ ਦੇਖਦੇ ਹਾਂ ਕੀ ਬਣਦਾ ਹੈ ਨਾ, ਕੁਛ ਤਾਂ ਨਿਕਲੂਗਾ ਹੀ।
ਹੂੰ।
ਜਦੋਂ ਘਰੇ ਗਈ ਅਤੇ ਮੰਮੀ ਨੇ ਦੱਸਿਆ ਵੀ ਐਂ ਕਰਕੇ ਮੇਰੀ ਮੇਰੀ ਪ੍ਰੋਬਲਮ ਵੀ ਚੱਲ ਰਹੀ ਹੈ ਸਾਰਾ ਕੁਛ, ਮੇਰੇ ਦਿਮਾਗ ਨੇ ਕੰਮ ਕਰਨਾ ਬੰਦ ਕਰਤਾ। ਮੈਂ ਚੁੱਪ ਕਰਕੇ ਵਾਪਸ ਆ ਗਈ, ਕੁਛ ਨਹੀਂ ਕਿਹਾ, ਕੁਛ ਵੀ ਕੋਈ ਸਵਾਲ ਨਹੀਂ ਕੀਤਾ। ਆ ਕੇ ਮੈਂ ਉਹਨੂੰ ਫੋਨ ਲਾ ਲਿਆ।
ਉਹ ਕੁੜੀ ਜਿਹੜਾ ਨੰਬਰ ਦੇ ਕੇ ਗਈ ਸੀ।
ਹਾਂਜੀ।
ਹੂੰ।
ਉਸ ਟਾਈਮ ਮੈਂ ਸੋਚ ਲਿਆ ਸੀ, ਮੈਂ ਕਿਹਾ ਫਿਰ ਇੱਦੋਂ ਤਾਂ ਮਰੀ ਚੰਗੇ ਆ, ਵੀ ਹੁਣ ਤਾਂ ਕੁਛ ਵੀ ਨਹੀਂ ਹੈਗਾ, ਵੀ ਹੁਣ ਕਿਹੜਾ ਕੋਈ ਨਾਲ ਖੜ੍ਹ ਰਿਹਾ।
ਹੂੰ।
ਕੋਈ ਆ ਕੇ ਕਿਸੇ ਨੇ ਇੱਕ ਇੱਕ ਦਿਨ ਕਿਸੇ ਨੇ ਪੰਜ ਸੌ ਰੁਪਇਆ ਲਿਆ ਕੇ ਹੱਥ 'ਤੇ ਨਹੀਂ ਧਰਿਆ ਵੀ ਠੀਕ ਆ ਤੁਸੀਂ ਇਕੱਲੇ ਹੋ ਜਾਂ ਤੇਰੇ ਜਵਾਕ ਛੋਟੇ ਆ ਵੀ ਅਸੀਂ ਤੇਰੀ ਸਪੋਰਟ ਕਰਦੇ ਹਾਂ।
ਹੂੰ।
ਨਥਿੰਗ, ਕੋਈ ਨਹੀਂ ਆਇਆ।
ਹੂੰ।
ਬਸ ਇਕੱਲੇ ਨਾਨੀ ਸੀਗੇ, ਮਾਮੇ ਵਰਗੇ, ਜਿੰਨਾ ਕੁ ਸਪੋਰਟ ਕਰਦੇ ਸੀਗੇ, ਹੋਰ ਕੁਛ ਨਹੀਂ।
ਜੀ।
ਅਤੇ ਮੈਂ ਉਹਨੂੰ ਫੋਨ ਕਰ ਲਿਆ। ਇਹ ਹੈਗੀ ਆ ਗੱਲ ਮਾਰਚ ਦੋ ਹਜ਼ਾਰ ਸਤਾਰਾਂ ਦੀ।
ਹੂੰ।
ਉਹਨੂੰ ਮੈਂ ਕਾਲ ਕਰ ਲਈ, ਮੈਂ ਕਿਹਾ ਵੀ ਮੈਂ ਕੰਮ ਕਰਨਾ। ਕਹਿੰਦੀ ਪੱਕਾ? ਮੈਂ ਕਿਹਾ ਹਾਂਜੀ। ਅਤੇ ਉਸ ਟਾਈਮ ਮੈਨੂੰ ਐਂ ਪਤਾ ਨਹੀਂ ਸੀਗਾ ਵੀ ਸੀਜ਼ਨ ਆਫ ਹੋ ਰਿਹਾ ਜਾਂ ਜੋ ਵੀ ਹੋ ਰਿਹਾ।
ਜੀ।
ਉਸ ਟਾਈਮ ਤਾਂ ਐਂ ਸੀਗਾ ਵੀ ਕੰਮ ਇਹ ਚੱਲੀ ਜਾਊਗਾ, ਵੀ ਡੇਲੀ ਬੇਸਿਸ 'ਤੇ ਜਾਣਾ ਆ।
ਹੂੰ।
ਅਤੇ ਮੈਨੂੰ ਉਹ ਡੇਟ ਵੀ ਯਾਦ ਆ, ਚੌਵੀ ਮਾਰਚ ਦੋ ਹਜ਼ਾਰ ਸਤਾਰਾਂ। ਮੈਂ ਅਤੇ ਉਹ ਮੈਨੂੰ ਲੈ ਗਈ, ਸੰਡੇ ਸੀਗਾ ਉਸ ਦਿਨ, ਵੀ ਤੁਸੀਂ, ਮੇਰੇ ਕੋਲ ਕੱਪੜੇ ਵੀ ਹੈ ਨਹੀਂ ਸੀ ਕੁਛ ਵੀ।
ਹੂੰ।
ਅਤੇ ਮੈਂ ਉਹਦੇ ਤੋਂ ਬੁਟੀਕ ਵਾਲੇ ਤੋਂ ਪੈਸੇ ਲਏ, ਤਿੰਨ ਸੂਟ ਸਿਲਾਈ ਕਰਵਾਏ, ਉਹ ਵੀ ਸਾਰੇ ਪੰਜ ਛੇ ਸੌ ਦਾ ਸੂਟ ਹੋਊਗਾ ਇੱਕ, ਕੋਈ ਜ਼ਿਆਦਾ ਉਹਦੀ ਕੋਸਟ ਵੀ ਨਹੀਂ ਸੀਗੀ। ਰੈਡੀ ਕਰਾਏ, ਉਹੀ ਲੈ ਕੇ, ਮੇਰੇ ਕੋਲ ਮੇਕਅਪ ਵਗੈਰਾ ਦਾ ਕੋਈ ਸਮਾਨ ਨਹੀਂ, ਸਾਰਾ ਕੁਛ ਉਹ ਕੁੜੀ ਦਾ ਯੂਜ਼ ਕੀਤਾ ਮੈਂ।
ਹੂੰ।
ਅਤੇ ਜਦੋਂ ਮੈਨੂੰ ਐਂ ਸੀ ਵੀ ਸਾਰਾ ਕੁਛ ਈਜ਼ੀ ਆ, ਵੀ ਇੰਨਾ ਕੁਛ ਤਾਂ ਹੋਣਾ ਨਹੀਂ ਹੈਗਾ, ਉਹ ਮੈਨੂੰ ਵੀ ਮੋਟੀਵੇਟ ਕਰਦੀ ਗਈ ਸਾਰੇ ਰਸਤੇ ਵੀ ਕੁਛ ਨਹੀਂ ਸੋਚਣਾ ਹੈਗਾ, ਕੋਈ ਗੱਲ ਨਹੀਂ, ਸਾਰਾ ਕੁਛ ਨੋਰਮਲ ਆ, ਠੀਕ ਆ।
ਜੀ। ਹੂੰ।
ਮੈਨੂੰ ਮੇਕਅਪ ਤਾਂ ਕਰਨਾ ਨਹੀਂ ਸੀ ਆਉਂਦਾ, ਉਹ ਵੀ ਉਹਨੇ ਕੀਤਾ।
ਹੂੰ।
ਪਹੁੰਚ ਗਏ ਅਸੀਂ, ਬਟ ਜਦੋਂ ਮੈਂ ਸਟੇਜ 'ਤੇ ਗਈ ਐਂਡ ਉਹ ਇੱਕਦਮ ਲਾਈਟਾਂ ਮੇਰੇ ਫੇਸ 'ਤੇ ਪਈਆਂ, ਜਦੋਂ ਲਾਈਟ ਆਡੀਅੰਸ ਕੰਨੀ ਘੁੰਮੀ, ਇਕੱਠ ਇੰਨਾ ਜ਼ਿਆਦਾ ਸੀਗਾ ਐਂਡ ਮੇਰੀਆਂ ਲੱਤਾਂ ਕੰਬ ਗਈਆਂ।
ਹੂੰ, ਹੂੰ। ਹੂੰ। ਇਸ ਤੋਂ ਪਹਿਲਾਂ ਸਟੇਜ 'ਤੇ ਚੜ੍ਹੇ ਸੀ ਕਦੇ?
ਕਦੇ ਵੀ ਨਹੀਂ, ਬਸ ਇਕੱਲਾ ਇੱਕ ਦੋ ਵਾਰ ਸਕੂਲ 'ਚ ਪਰਫੋਰਮੈਂਸ ਦਿੰਦੇ ਹਾਂ ਆਪਾਂ, ਸਕੂਲ ਬੇਸਿਸ ਹੋਰ ਹੁੰਦਾ ਨਾ, ਅਤੇ ਉਹ ਚੀਜ਼ ਜਮਾਂ ਡਿਫਰੈਂਟ ਸੀਗੀ, ਕਿਉਂਕਿ ਉੱਥੇ ਨਾਲ ਹੋਰ ਵੀ ਕਿਡਸ ਹੁੰਦੇ ਆ ਵੀ ਹਾਂ ਠੀਕ ਆ ਕੋਈ ਗੱਲ ਨਹੀਂ।
ਬਿਲਕੁਲ। ਹੂੰ। ਹੂੰ।
ਉਹ ਜਮਾਂ ਹੀ ਨਵੀਂ ਸੀ ਮੇਰੇ ਲਈ ਉਹ ਚੀਜ਼। ਮੈਨੂੰ ਲੱਗਦਾ ਅੱਜ ਤੱਕ ਅਸੀਂ ਮੈਰਿਜ ਵੀ ਨਹੀਂ ਦੇਖੀ ਸੀ ਕੋਈ ਵੀ ਇੰਨੀ, ਜਿੰਨਾ ਹਾਈ ਫਾਈ ਉਹ ਮੈਰਿਜ ਸੀਗੀ ਆਲਰੇਡੀ, ਇੰਨਾ ਤਾਂ ਅਸੀਂ ਕਦੇ ਵੀ ਕਿਸੇ ਵਿਆਹ 'ਚ ਨਹੀਂ ਸੀ ਗਏ ਵੀ ਮੈਰਿਜ ਹੀ ਦੇਖੀ ਹੋਵੇ ਬੰਦਾ ਤਾਂ ਇਹ ਵੀ ਨਹੀਂ ਜ਼ਿਆਦਾ ਸੋਚਦਾ।
ਅੱਛਾ। ਹੂੰ।
ਮੈਂ ਆਪਣੀ ਲਾਈਨ ਦੇ ਵਿੱਚ ਫ ਅੱਜ ਤੱਕ ਮਤਲਬ ਕਿ ਉਸ ਟਾਈਮ ਤੱਕ ਮੈਂ ਕਦੇ ਐਵੇਂ ਦਾ ਵਿਆਹ ਨਹੀਂ ਸੀ ਦੇਖਿਆ ਵੀ ਜਿੱਥੇ ਔਰਕੈਸਟਰਾ ਗਰੁੱਪ ਲੱਗਿਆ ਹੋਇਆ ਅਤੇ ਮੈਂ ਉਹ ਚੀਜ਼ ਨੂੰ ਫੇਸ ਕੀਤਾ ਹੋਵੇ।
ਹੂੰ।
ਉਹ ਚੀਜ਼ ਜਮਾਂ ਨਵੀਂ ਸੀ। ਮੈਂ ਨਰਵਸ ਹੋ ਗਈ ਉੱਥੇ, ਕੁਛ ਨਹੀਂ ਸਮਝ ਆਇਆ, ਮੈਂ ਨੀਚੇ ਆ ਗਈ।
ਹੂੰ।
ਐਂਡ ਰੀਸੈਂਟਲੀ ਮੈਂ ਕੰਧ 'ਚ ਸਿਰ ਮਾਰਨਾ ਸ਼ੁਰੂ ਕਰਤਾ ਉੱਥੇ ਹੀ।
ਉੱਥੇ ਹੀ? ਹੂੰ।
ਉਹਨਾਂ ਨੇ ਉਹਨਾਂ ਨੇ ਦੋ ਕੁੜੀਆਂ ਸੀ, ਉਹਨਾਂ ਨੇ ਮੈਨੂੰ ਫੜਿਆ ਅਤੇ ਮੈਨੂੰ ਕਹਿੰਦੇ ਕੀ ਗੱਲ ਹੋ ਗਈ। ਉਹਨਾਂ ਨੂੰ ਬਾਅਦ 'ਚੋਂ ਪਤਾ ਲੱਗਿਆ, ਉਹ ਕੁੜੀ ਨੂੰ ਤਾਂ ਪਤਾ ਸੀ ਵੀ ਮੇਰਾ ਪਹਿਲਾ ਦਿਨ ਆ, ਉਹਨੇ ਕਿਸੇ ਕੋਲ ਗੱਲ ਨਹੀਂ ਕੀਤੀ ਵੀ ਜੇ ਕਿਸੇ ਨੂੰ ਪਤਾ ਲੱਗ ਜਾਂਦਾ ਫਿਰ ਤਾਂ ਮੈਨੂੰ ਕਿਸੇ ਨੇ ਬੁਲਾਉਣਾ ਹੀ ਨਹੀਂ ਸੀਗਾ ਵੀ ਕੁੜੀ ਨੂੰ ਕੰਮ ਨਹੀਂ ਆਉਂਦਾ।
ਹੂੰ। ਬਿਲਕੁਲ। ਹੂੰ।
ਉਹਨੇ ਬਾਅਦ 'ਚੋਂ ਦੱਸਿਆ ਵੀ ਐਂ ਕਰਕੇ ਵੀ ਇਹਦਾ ਫਸਟ ਡੇ ਅੱਜ, ਵੀ ਇਹ ਤੋਂ ਪਹਿਲਾਂ ਇਹ ਕੁੜੀ ਨੇ ਕੰਮ ਨਹੀਂ ਕੀਤਾ ਕਦੇ।
ਹੂੰ।
ਪਰ ਜਿਹੜਾ ਉਹ ਬੰਦਾ ਸੀਗਾ ਨਾ ਅੱਜ, ਉਹ ਬੰਦਾ ਬੜਾ ਨਾਈਸ ਸੀ। ਉਹਨੇ ਉਸ ਤੋਂ ਬਾਅਦ ਮੈਨੂੰ ਸਟੇਜ 'ਤੇ ਨਹੀਂ ਭੇਜਿਆ ਵੀ ਬਈ ਤੁਸੀਂ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ, ਅਸੀਂ ਸੰਭਾਲ ਲਾਂਗੇ ਸਾਰਾ ਕੁਛ।
ਹੂੰ।
ਪਾਣੀ ਪੂਣੀ ਪਿਆਇਆ ਉਹਨਾਂ ਨੇ, ਮੈਨੂੰ ਬਿਠਾਇਆ, ਅਸੀਂ ਉਵੇਂ ਵਾਪਸ ਆ ਗਏ। ਐਂਡ ਮੇਰੀ ਉਮੀਦ ਟੁੱਟ ਗਈ ਵੀ ਹੁਣ ਮੈਨੂੰ ਕੀ ਮਿਲਣਾ, ਵੀ ਮੈਂ ਤਾਂ ਜਦੋਂ ਕੰਮ ਹੀ ਨਹੀਂ ਕੀਤਾ।
ਹੂੰ। ਬਿਲਕੁਲ।
ਉੱਦਾਂ ਹੀ ਵਾਪਸ ਆ ਗਏ। ਬਟ ਸ਼ਾਮ ਨੂੰ ਉਹਨਾਂ ਨੇ ਮੈਨੂੰ ਪੱਚੀ ਸੌ ਰੁਪਇਆ ਦਿੱਤਾ
ਅੱਛਾ, ਇੱਕ ਬ- ਮਤਲਬ ਇੱਕ ਵਾਰੀ ਸਟੇਜ ਤੇ ਗਈ ਸੀ, ਉਹਦਾ ਪੱਚੀ ਸੌ ਰੁਪਏ।
ਸਟੇਜ 'ਤੇ ਗਈ ਇੱਕ, ਉਹ ਵੀ ਮੈਂ ਪਰਫੋਰਮੈਂਸ ਨਹੀਂ ਕੀਤੀ, ਮੈਂ ਨਾਲ ਦੀ ਨਾਲ ਨੀਚੇ ਉਤਰ ਗਈ ਵੀ ਜਦੋਂ ਉਹ ਮੇ ਜਦੋਂ ਜਦੋਂ ਤੱਕ ਮੇਰੇ ਕੰਨੀ ਲਾਈਟਾਂ ਸੀ, ਮੈਨੂੰ ਸਾਹਮਣੇ ਕੋਈ ਨਹੀਂ ਦਿਖਿਆ।
ਹੂੰ। ਨੀਚੇ ਉਤਰ।
ਉਹ ਜਦੋਂ ਘੁੰਮੀਆਂ ਐਂਡ ਸਾਹਮਣੇ ਲੋਕ ਦੇਖੇ, ਬਸ ਉੱਥੇ ਮੈਂ ਨਰਵਸ ਹੋ ਗਈ ਪ੍ਰੋਪਰ ਤਰੀਕੇ ਨਾਲ ਅਤੇ ਮੈਂ ਹੈਰਾਨ, ਮੈਂ ਕਿਹਾ ਵੀ ਇਹ ਮੈਨੂੰ ਕਾਹਦੀ ਪੇਮੈਂਟ ਮਿਲ ਗਈ, ਵੀ ਮੈਂ ਤਾਂ ਕੰਮ ਵੀ ਨਹੀਂ ਕੀਤਾ।
ਹੂੰ। ਹੂੰ। ਹੂੰ।
ਮੈਨੂੰ ਬਾਅਦ ਵਿੱਚੋਂ ਪਤਾ ਲੱਗਿਆ ਵੀ ਹੁਣ ਉਦੋਂ ਮੈਨੂੰ ਕੁਛ ਨਹੀਂ ਸੀ ਪਤਾ ਵੀ ਇਹ ਹੈਵੀ ਡੇਟ ਵੀ ਹੁੰਦੀ ਆ ਜਾਂ ਇਹਦੇ 'ਚ ਨੋਰਮਲ ਡੇਟ ਹੁੰਦੀ ਆ ਜਾਂ ਇੱਦਾਂ ਕੋਈ ਸੀਨ ਹੁੰਦਾ, ਪਤਾ ਹੀ ਨਹੀਂ ਸੀਗਾ।
ਜੀ। ਹੂੰ।
ਅਤੇ ਬਾਅਦ ਵਿੱਚੋਂ ਪਤਾ ਲੱਗਿਆ ਵੀ ਉਸ ਦਿਨ ਹੈਵੀ ਡੇਟ ਬਹੁਤ ਜ਼ਿਆਦਾ ਸੀਗੀ ਅਤੇ ਉੱਥੇ ਉਹਨਾਂ ਨੇ ਇਕੱਲੀਆਂ ਕੁੜੀਆਂ ਦਿਖਾਤੀਆਂ ਵੀ ਆਹ ਦੇਖੋ ਤਿੰਨ ਕੁੜੀਆਂ ਆਈਆਂ ਹੋਈਆਂ ਨੇ।
ਹੂੰ, ਹੂੰ।
ਉਸ ਬੇਸ 'ਤੇ ਹੀ ਮੈਨੂੰ ਪੇਮੈਂਟ ਮਿਲੀ ਸੀਗੀ।